ਇਹ ਤਸਵੀਰਾਂ ਨੇ ਜੀ ਲੁਧਿਆਣਾ ਦੀਆਂ, ਜਿੱਥੇ ਸਾਹਮਣੇ ਧੀਆਂ ਦੀ ਲੋਹੜੀ ਮਨਾਉਣ ਲਈ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ ਤੇ ਇਹ ਸਾਹਮਣੇ ਸਟੇਜ ਤੇ ਬੈਠੇ ਨਜ਼ਰ ਆ ਰਹੇ ਨੇ ਲੋਕ ਇਨਸਾਫ ਪਾਰਟੀ ਦੇ ਵਿਧਾਇਕ ਬਲਵਿੰਦਰ ਸਿੰਘ ਬੈਂਸ। ਤੇ ਧੀਆਂ ਦੀ ਲੋਹੜੀ ਹੈ, ਸੋ ਬੱਚੇ, ਕੁੜੀਆਂ, ਬੀਬੀਆਂ ਵੀ ਆਈਆਂ ਹੋਈਆਂ ਸਨ ਤੇ ਸਾਹਮਣੇ ਸਟੇਜ ਤੇ ਲੱਚੜ ਗਾਇਕੀ ਚੱਲ ਰਹੀ ਸੀ, ਚਮਕੀਲੇ ਦੇ ਗਾਣੇ ਵੱਜ ਰਹੇ ਸਨ।
ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਕਰਦੇ ਨੀ ਕਾਸੇ ਪਲਾਉਂਦਾ ਮੁੰਡਾ ਵੱਖਰੇ। ਕਰਦੇ ਮੁੰਡੇ ਦਾ ਸੀ ਕਰਦੇ।
ਕਹਿੰਦਾ ਚੱਲ ਮੇਰੇ ਨਾਲ ਚੱਲ ਲੈ ਲਈਏ ਲਾਵਾਂ। ਵੀ ਪਤੰਦਰਾ, ਤੇਰੇ ਨਾਲ ਲਾਵਾਂ ਲੈਣ ਨਾਲੋਂ ਜ਼ਹਿਰ ਖਾ ਕੇ ਮਰ ਜੂ।
ਆਓ ਜ਼ਹਿਰ ਹੀ ਖਾ ਲਈ, ਕਿਸੇ ਗਰੀਬ ਦੇ ਕੰਮ ਨਾ ਆਏ।
ਕੀ ਤੁਹਾਨੂੰ ਨਹੀਂ ਲੱਗਦਾ ਹੁਣ ਇਹ ਸ਼ਰੇਆਮ ਸ਼ਰਮ ਕਰਨ ਵਾਲੀ ਗੱਲ ਹੈ, ਧੀਆਂ ਦੀ ਲੋਹੜੀ ਤੇ ਲੱਚੜ ਗਾਇਕੀ? ਤੇ ਉੱਥੇ ਹੀ ਦੇਖਦੇ ਦੇਖਦੇ ਪ੍ਰੋਗਰਾਮ 'ਚ ਮਾਹੌਲ ਵੀ ਗਰਮਾ ਗਿਆ, ਜਿੱਥੇ ਗਾਉਣ ਵਾਲਾ ਗਾਇਕ ਤੇ ਇੱਕ ਹੋਰ ਵਿਅਕਤੀ ਆਪਸ 'ਚ ਲੜ ਪਏ। ਵਿਧਾਇਕ ਸਾਹਿਬ ਦੇਖਦੇ ਰਹਿ ਗਏ ਕਿ ਇਹ ਹੋ ਕੀ ਗਿਆ। ਹੱਥੋਂ ਪਾਈ ਹੋਈ ਇੱਕ ਦੂਜੇ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਗਈਆਂ ਤੇ ਪ੍ਰੋਗਰਾਮ 'ਚ ਕਲੇਸ਼ ਪੈ ਗਿਆ। ਵਿਧਾਇਕ ਬੈਂਸ ਦੇ ਸਾਹਮਣੇ ਲੜ ਰਹੇ ਲੋਕ ਕਿਸੇ ਨਸ਼ੇ ਦੀ ਹਾਲਤ 'ਚ ਜਾਪ ਰਹੇ ਸਨ। ਉਹਨਾਂ 'ਚੋਂ ਇੱਕ ਵਿਅਕਤੀ ਕਹਿ ਰਿਹਾ ਸੀ ਕਿ ਉਸ ਨੂੰ ਥੱਪੜ ਮਾਰੇ ਗਏ ਨੇ, ਜਿਸ ਨੂੰ ਪੁਲਿਸ ਅਤੇ ਹੋਰ ਅਧਿਕਾਰੀਆਂ ਦੇ ਵੱਲੋਂ ਬਾਹਰ ਕੱਢ ਦਿੱਤਾ ਗਿਆ।
ਭਾਈ ਦਾਰੂ ਪੀ ਕੇ, ਧੀਆਂ ਦੀ ਲੋਹੜੀ ਆ, ਤੁਸੀਂ ਦਾਰੂ ਪੀ ਕੇ ਆ ਗਏ ਹੋ।
ਗਰੀਬੀ ਸਾਹਮਣੇ ਚਪੇੜਾਂ ਮਾਰਦੇ ਆ, ਬਾਹਰ ਚਪੇੜਾਂ ਮਾਰਦੇ ਆ ਮੇਰੇ ਬਾਹਰ ਆਏ ਮੈਂ।
ਭਾਜੀ ਇੱਧਰ ਆਓ।
ਹੁਣ ਇੱਥੇ ਸੋਚਣ ਵਾਲੀ ਗੱਲ ਹੈ ਕਿ ਧੀਆਂ ਦੀ ਲੋਹੜੀ 'ਚ ਮਾਵਾਂ ਭੈਣਾਂ ਦੇ ਸਾਹਮਣੇ ਇੰਜ ਲੱਚੜ ਗਾਣੇ ਵਜਾਉਣੇ, ਕੀ ਇਹ ਠੀਕ ਗੱਲ ਹੈ? ਕੀ ਵਿਧਾਇਕ ਸਾਹਿਬ ਨੂੰ ਇਹ ਸ਼ੋਭਾ ਦਿੰਦਾ ਸੀ ਕਿ ਉਹ ਸਾਹਮਣੇ ਕੁਰਸੀਆਂ ਤੇ ਸਜ ਕੇ ਬੈਠ ਕੇ ਇਹ ਸਭ ਦੇਖਦੇ ਰਹਿਣ? ਉੱਥੇ ਮੀਡੀਆ ਦੇ ਸਵਾਲਾਂ ਤੇ ਵੀ ਵਿਧਾਇਕ ਬੈਂਸ ਕੋਈ ਖਾਸ ਜਵਾਬ ਨਹੀਂ ਦੇ ਪਾਏ ਤੇ ਉੱਥੋਂ ਚਲੇ ਗਏ। ਲੁਧਿਆਣਾ ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।